ਆਪਣੇ ਬੰਦੇ ਹੁਣੇ ਛੱਡਣਗੇ, ਲੱਖੇ ਹਰੀ ਵੀ ਇੱਥੇ ਹੀ ਆਉਣਗੇ। ਆਪਾਂ ਇਹਨਾਂ ਨੂੰ ਕਹਿਦਾ ਅਸੀਂ ਬੈਠੇ ਆ ਸਾਨੂੰ।
ਤਾਂ ਕਾਲੇ ਪਾਣੀ ਦੇ ਮੋਰਚੇ ਨੂੰ ਲੈ ਕੇ ਪ੍ਰਸ਼ਾਸਨ ਆਖਿਰਕਾਰ ਪ੍ਰਦਰਸ਼ਨਕਾਰੀਆਂ ਦੇ ਅੱਗੇ ਝੁਕ ਗਿਆ ਹੈ। ਜੀ ਹਾਂ, ਲੱਖਾ ਸਿਧਾਣਾ, ਜਗਦੀਪ ਰੰਧਾਵਾ, ਸੁਖ ਜਗਰਾਉਂ, ਸੁਖਵਿੰਦਰ ਪੀਪੀ ਸਣੇ ਅਨੇਕਾਂ ਕਿਸਾਨ ਆਗੂ ਅਤੇ ਦੂਜੇ ਆਗੂ ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਗਏ ਸੀ, ਪਰ ਹੁਣ ਪੁਲਿਸ ਨੇ ਆਖਿਰਕਾਰ ਲੋਕਾਂ ਦੇ ਵਿਰੋਧ ਪ੍ਰਦਰਸ਼ਨ ਨੂੰ ਦੇਖਦਿਆਂ ਸਾਰੇ ਆਗੂਆਂ ਨੂੰ ਛੱਡਣ ਦਾ ਐਲਾਨ ਕਰ ਦਿੱਤਾ ਹੈ। ਦਰਅਸਲ ਲੁਧਿਆਣਾ ਵਿੱਚ ਕਾਲੇ ਪਾਣੀ ਦਾ ਮੋਰਚਾ ਲਗਾਉਣ ਲਈ ਪਿਛਲੇ ਦੋ ਮਹੀਨਿਆਂ ਤੋਂ ਵੱਖ-ਵੱਖ ਜਥੇਬੰਦੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਲੱਖਾ ਸਿਧਾਣਾ, ਅਮਿਤੋਜ ਮਾਨ ਸਣੇ ਵੱਖ-ਵੱਖ ਆਗੂਆਂ ਵੱਲੋਂ ਅੱਜ ਵੱਡੀ ਪੱਧਰ ਤੇ ਲੋਕਾਂ ਨੂੰ ਲੁਧਿਆਣਾ ਵਿੱਚ ਕਾਲੇ ਪਾਣੀ ਦੇ ਮੋਰਚੇ 'ਚ ਪਹੁੰਚਣ ਦੀ ਕਾਲ ਦਿੱਤੀ ਗਈ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਲੱਖਾ ਸਿਧਾਣਾ ਸਣੇ ਤਮਾਮ ਆਗੂਆਂ ਨੂੰ ਰਸਤਿਆਂ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਲੁਧਿਆਣਾ ਵਿੱਚ ਲੋਕਾਂ ਨੇ ਵੇਰਕਾ ਮਿਲਕ ਪਲਾਂਟ ਦੇ ਅੱਗੇ ਵੱਡੀ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਰੋਡ ਨੂੰ ਜਾਮ ਕਰ ਦਿੱਤਾ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਆਖਿਰਕਾਰ ਹੁਣ ਪ੍ਰਦਰਸ਼ਨਕਾਰੀਆਂ ਦੇ ਅੱਗੇ ਝੁਕਦਾ ਹੋਇਆ ਦਿਖਾਈ ਦੇ ਰਿਹਾ ਹੈ। ਪੁਲਿਸ ਅਧਿਕਾਰੀਆਂ ਨੇ ਬਕਾਇਦਾ ਮੋਰਚੇ 'ਚ ਪਹੁੰਚ ਕੇ ਐਲਾਨ ਕੀਤਾ ਕਿ ਉਹਨਾਂ ਵੱਲੋਂ ਨਾ ਸਿਰਫ ਲੱਖਾ ਸਿਧਾਣਾ ਸਣੇ ਤਮਾਮ ਆਗੂਆਂ ਨੂੰ ਬਾਇੱਜ਼ਤ ਛੱਡ ਦਿੱਤਾ ਜਾਵੇਗਾ, ਸਗੋਂ ਡਾਈਂਗ ਫੈਕਟਰੀਆਂ ਦੇ ਮਾਲਕਾਂ ਨਾਲ ਪਾਣੀ ਪ੍ਰਦੂਸ਼ਣ ਨੂੰ ਲੈ ਕੇ ਗੱਲਬਾਤ ਵੀ ਕੀਤੀ ਜਾਵੇਗੀ।
ਬਟ ਜਿਹੜੇ ਮਹਿਕਮੇ ਦੇ ਅੰਡਰ ਹੈ, ਪਰਸਨਲੀ ਅਸੀਂ ਉਹਨਾਂ ਨੂੰ ਉਹਨਾਂ ਦੇ ਅਫਸਰਾਂ ਨਾਲ ਮਿਲ ਕੇ ਤੁਹਾਡੀ ਗੱਲ ਪਹੁੰਚਾ ਦਾਂਗੇ। ਤੇ ਸਾਨੂੰ ਅਹ, ਕੀ ਕਹਿੰਦੇ ਆ, ਭਰੋਸਾ ਦਿਵਾਇਆ ਸੀਗਾ ਕਿ ਇਸੀ ਤਰੀਕੇ ਨਾਲ ਪੀਸ ਇਸੀ ਗੱਲ ਤੇ ਜੇ ਇਸੀ ਤਰੀਕੇ ਨਾਲ ਤੁਸੀਂ ਪੀਸਫੁਲੀ ਇੱਥੋਂ, ਮਤਲਬ ਆਪਾਂ ਇੱਥੋਂ ਹੁਣ ਇੱਥੇ ਵਿਰਾਮ ਲਾ ਕੇ, ਕਿਉਂਕਿ ਇਹ ਸਾਡੀ ਲੰਬੀ ਲੜਾਈ ਹੈ ਜਿੱਦਾਂ ਕਿ ਤੁਸੀਂ ਕਿਹਾ, ਤੇ ਆਹ ਜਿਹੜੇ ਤੁਹਾਡੇ ਜਿੰਨੇ ਵੀ ਬੰਦੇ ਸੀਗੇ, ਬੜੀ ਰਿਸਪੈਕਟਫੁਲ ਤਰੀਕੇ ਨਾਲ ਉਹ ਰਿਲੀਜ਼ ਕਰਨਾ। ਜਿਹੜੇ ਪਲਾਂਟ ਹੈਗੇ ਆ, ਉਹ ਸੰਬੰਧਿਤ ਵਿਭਾਗ ਨੂੰ ਪਰਸਨਲੀ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਆ ਇਹ ਗੱਲ ਤੁਹਾਡੀ ਪਹੁੰਚ ਤੱਕ ਕਰਾ ਦੇਣਗੇ।
ਹਾਲਾਂਕਿ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿੱਤਾ ਗਿਆ, ਪਰ ਦੂਜੇ ਪਾਸੇ ਪ੍ਰਦਰਸ਼ਨਕਾਰੀਆਂ ਨੇ ਐਲਾਨ ਕੀਤਾ ਹੈ ਕਿ ਲੁਧਿਆਣਾ ਵਿੱਚ ਪੱਕਾ ਮੋਰਚਾ ਅੱਜ ਤੋਂ ਹੀ ਸ਼ੁਰੂ ਕਰ ਦਿੱਤਾ ਜਾਵੇਗਾ। ਜੀ ਹਾਂ, ਲੁਧਿਆਣਾ ਵਿੱਚ ਪੱਕਾ ਮੋਰਚਾ ਅੱਜ ਤੋਂ ਸ਼ੁਰੂ ਕਰ ਦਿੱਤਾ ਗਿਆ, ਜੋ ਕਿ ਅਣਮਿੱਥੇ ਸਮੇਂ ਲਈ ਚੱਲੇਗਾ। ਪ੍ਰਦਰਸ਼ਨਕਾਰੀਆਂ ਨੇ ਐਲਾਨ ਕੀਤਾ ਕਿ ਜਦੋਂ ਤੱਕ ਡਾਈਂਗ ਫੈਕਟਰੀਆਂ ਦਾ ਗੰਦਾ ਪਾਣੀ ਬੁੱਢੇ ਦਰਿਆ ਵਿੱਚ ਪੈਣਾ ਬੰਦ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹਨਾਂ ਦਾ ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੇਗਾ।
ਆਪਣੇ ਬੰਦੇ ਹੁਣੇ ਛੱਡਣਗੇ, ਲੱਖੇ ਹਰੀ ਵੀ ਇੱਥੇ ਹੀ ਆਉਣਗੇ। ਆਪਾਂ ਇਹਨਾਂ ਨੂੰ ਕਹਿਦਾ ਅਸੀਂ ਬੈਠੇ ਆ ਸਾਨੂੰ। ਅਗਲੀ ਗੱਲ ਆਪਾਂ ਇਹ ਗੱਲ ਕਹੀ ਆ, ਤੁਸੀਂ ਸੁਣ ਵੀ ਲਈ ਯਾਰ।
ਆਪਾਂ ਇੱਕੋ ਗੱਲ ਕਹੀ ਹੈ ਕਿ ਤੁਸੀਂ ਦੱਸੋ ਇਹ ਤਿੰਨ ਅਦਾਰੇ ਬੰਦ ਕਦੋਂ ਹੋਣਗੇ? ਇਹ ਸਾਨੂੰ ਆਨਸਰ ਜਵਾਬ ਦਿਓ, ਓਨਾ ਚਿਰ ਅਸੀਂ ਇੱਥੇ ਬੈਠੇ ਹਾਂ। ਅਗਲੀ ਗੱਲ ਮੈਨੂੰ ਕਹੀ ਸੀ ਮੇਰੇ ਛੋਟੇ ਵੀਰ ਨੇ ਕਿ ਉਹ ਉੱਥੇ ਲੱਡੂ ਵੰਡ ਰਹੇ ਨੇ, ਫਲਾਂ ਕਰ ਰਹੇ ਨੇ। ਮੈਂ ਵੀ ਕਿਹਾ ਸੀ ਕਾਰਪੇਟ ਲਾਏ ਨੇ। ਹੁਣ ਇਹਨਾਂ ਨੇ ਕੀ ਕਿਹਾ ਕਿ ਉਹਨਾਂ ਨੂੰ ਉੱਥੋਂ ਭਜਾਤਾ, ਉਹਨਾਂ ਦਾ ਉਹ ਸਾਜੋ ਸਮਾਨ ਚੁਕਾਤਾ। ਅਗਲੇ ਜਵਾਬ ਸ਼ੇਰੋ ਆਪਾਂ ਦੇਵਾਂਗੇ ਰਾਜਨੀਤਿਕ ਤੌਰ ਤੇ, ਆਪਾਂ ਇਹਨਾਂ ਦੇ ਸਾਰੇ ਕਾਰਡ ਕੈਂਸਲ ਕਰਾਵਾਂਗੇ। ਪਰ ਮੇਰੇ ਵੀ ਜਿਵੇਂ ਮੈਂ ਵੀਡੀਓ 'ਚ ਕਹਿੰਦਾ ਰਿਹਾ, ਸਬਰ ਨਾਲ ਤੇ ਜਾਬਤੇ ਨਾਲ ਚੱਲਣਾ। ਆਪਾਂ ਵੱਡੇ ਵੱਡੇ ਮੋਰਚੇ ਜਿੱਤੇ ਨੇ ਤੇ ਜਦੋਂ ਹੁੜਦੰਗ ਮਚਿਆ ਆਪਾਂ ਕੁਝ ਨਹੀਂ ਜਿੱਤ ਪਾਏ। ਇੱਕ ਡਿਸਿਪਲਨ ਹੈ, ਸਾਡੇ ਸਿਰਾਂ ਦੇ ਮੁੱਲ ਪਏ ਸੀ, ਫਿਰ ਵੀ ਅਸੀਂ ਰਾਜ ਕਾਇਮ ਕਰ ਲਿਆ।
ਤਾਂ ਦੱਸ ਦਈਏ ਕਿ ਲੱਖਾ ਸਿਧਾਣਾ ਸਣੇ ਅੱਜ ਤਮਾਮ ਪ੍ਰਦਰਸ਼ਨਕਾਰੀਆਂ ਵੱਲੋਂ ਲੁਧਿਆਣਾ ਵਿੱਚ ਵੱਡਾ ਇਕੱਠ ਕੀਤਾ ਗਿਆ ਸੀ। ਪੁਲਿਸ ਵੱਲੋਂ ਲੁਧਿਆਣੇ ਨੂੰ ਤੜਕਸਾਰ ਤੋਂ ਹੀ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਤਮਾਮ ਆਗੂਆਂ ਨੂੰ ਰਸਤਿਆਂ ਵਿੱਚੋਂ ਹੀ ਹਿਰਾਸਤ ਵਿੱਚ ਲੈ ਲਿਆ ਗਿਆ, ਪਰ ਪੁਲਿਸ ਪ੍ਰਬੰਧਾਂ ਦੇ ਬਾਵਜੂਦ ਵੀ ਵੱਡੀ ਗਿਣਤੀ 'ਚ ਲੋਕ ਕਾਲੇ ਪਾਣੀ ਦਾ ਮੋਰਚਾ ਲਾਉਣ ਦੇ ਲਈ ਲੁਧਿਆਣਾ ਪਹੁੰਚੇ ਸੀ। ਦੂਜੇ ਪਾਸੇ ਇਹ ਵੀ ਇਲਜ਼ਾਮ ਲੱਗੇ ਕਿ ਫੈਕਟਰੀ ਮਾਲਕਾਂ ਵੱਲੋਂ ਪ੍ਰਵਾਸੀਆਂ ਨੂੰ ਵੱਡੀ ਗਿਣਤੀ ਵਿੱਚ ਲੁਧਿਆਣੇ ਬੁਲਾਇਆ ਗਿਆ ਹੈ। ਉਹਨਾਂ ਵੱਲੋਂ ਅਲੱਗ ਤੌਰ ਤੇ ਇੱਕ ਸਟੇਜ ਲਗਾ ਕੇ ਇਸ ਕਾਲੇ ਪਾਣੀ ਦੇ ਮੋਰਚੇ ਦਾ ਵਿਰੋਧ ਕੀਤਾ ਗਿਆ। Bureau report, Central Punjab T V.